ਅੱਜ ਤੁਹਾਡੇ ਲਈ ਕੁਝ ਸਰਕਾਰੀ ਪੋਸਟਾਂ ਦਾ ਨੋਟੀਫਿਕੇਸ਼ਨ ਲੈ ਕੇ ਆਏ ਦੋਸਤੋ। ਸਰਕਾਰੀ ਪੋਸਟਾਂ ਟੈਕਸ ਵਿਭਾਗ, ਮੁੰਡੇ ਅਤੇ ਕੁੜੀਆਂ ਦੋਨੋਂ ਜਾਣੇ ਪੋਸਟ ਨੂੰ ਅਪਲਾਈ ਕਰ ਸਕਦੇ ਜੀ। Income tax excise inspector clerk ਦੀ ਭਰਤੀ ਹੈ ਜੀ। ਯੋਗਤਾ ਹੈਗੀ ਜੀ BA, BCA, BSc, BCom, BTech pass ਜਾਂ ਫਾਈਨਲ ਸਾਲ 'ਚ ਹੋਵੇ ਜੀ। ਕੁੱਲ ਪੋਸਟਾਂ ਹੈਗੀਆਂ ਜੀ 14,582 ਪੋਸਟਾਂ ਕੁੱਲ ਹੈ ਜੀ SSC CGL 2025 ਵਿੱਚ। ਦੋਸਤੋ, ਜੇ ਗੱਲ ਏਜ ਲਿਮਟ ਦੀ ਕਰੀਏ ਤਾਂ ਜੀ ਜਨਰਲ ਦੀ ਉਮਰ ਚਾਹੀਦੀ ਹੈ 18 ਤੋਂ ਲੈ ਕੇ 30 ਸਾਲ, BC ਦੀ ਚਾਹੀਦੀ ਹੈ 18 ਤੋਂ ਲੈ ਕੇ 33 ਸਾਲ, SC ਦੀ ਹੈਗੀ 18 ਤੋਂ ਲੈ ਕੇ 35 ਸਾਲ ਅਤੇ ਫਿਜ਼ੀਕਲ ਹੈਂਡੀਕੈਪਟ ਦੀ ਹੈਗੀ 18 ਤੋਂ ਲੈ ਕੇ 45 ਸਾਲ। ਦੋਸਤੋ, ਜੇ ਗੱਲ ਸੈਂਟਰਾਂ ਦੀ ਕਰੀਏ ਤਾਂ ਜੀ ਪੇਪਰ ਹੋਊਗਾ ਜੀ ਅਗਸਤ ਦੇ ਵਿੱਚ। ਸੈਂਟਰ ਹੈਗੇ ਜੀ ਪਟਿਆਲਾ, ਬਠਿੰਡਾ, ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ। ਜੇ ਗੱਲ ਦੋਸਤੋ ਫੀਸ ਦੀ ਕਰੀਏ ਤਾਂ ਜੀ ਫੀਸ ਹੈਗੀ ਜਨਰਲ ਅਤੇ BC ਦੀ 200 ਰੁਪਈਆ, SC ਅਤੇ ਆਲ ਫੀਮੇਲ ਅਤੇ ਐਕਸ ਕੈਟਾਗਰੀ ਦੀ ਜਿਹੜੀ ਫੀਸ ਆ ਉਹ 100 ਰੁਪਈਏ ਜੀ। ਪੋਸਟਾਂ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ, ਉਹ ਹੈਗੀ 4 ਜੁਲਾਈ 2025। ਇੱਕ ਪੋਸਟ ਦਾ ਦੋਸਤੋ ਹੋਰ ਨੋਟੀਫਿਕੇਸ਼ਨ ਲੈ ਕੇ ਆਏ ਜੀ। ਸਰਕਾਰੀ ਪੋਸਟਾਂ ਪੋਸਟ ਆਫਿਸ, ਮੁੰਡੇ ਅਤੇ ਕੁੜੀਆਂ ਦੋਨੋਂ ਜਾਣੇ ਇਹ ਪੋਸਟ ਨੂੰ ਅਪਲਾਈ ਕਰ ਸਕਦੇ ਜੀ। ਡਾਕਖਾਨਾ ਵਿਭਾਗ ਇੰਸਪੈਕਟਰ ਕਲਰਕ ਦੀ ਭਰਤੀ ਹੈ ਜੀ। ਯੋਗਤਾ ਹੈਗੀ ਜੀ BA, BCA, BSc, BCom, BTech pass ਜਾਂ ਫਾਈਨਲ ਸਾਲ ਵਿੱਚ ਹੋਵੇ। ਪੋਸਟਾਂ ਦੋਸਤੋ ਸੇਮ ਹੀ ਹੈ ਜੀ, 14,582 ਜੀ, SSGL 2025 ਜੀ। ਅਤੇ ਫੀਸ ਹੈਗੀ ਜਨਰਲ ਅਤੇ BC ਦੀ 200 ਰੁਪਈਆ, SC ਅਤੇ ਆਲ ਐਗਜ਼ਾਮੀਨੇਸ਼ਨ ਦੀ ਹੈਗੀ 200 ਰੁਪਏ ਜੀ। ਏਜ ਦੀ ਗੱਲ ਕਰੀਏ ਤਾਂ ਜੀ ਜਨਰਲ ਦੀ ਹੈਗੀ ਜੀ 18 ਤੋਂ ਲੈ ਕੇ 30 ਸਾਲ, BC ਦੀ ਹੈਗੀ 18 ਤੋਂ ਲੈ ਕੇ 33 ਸਾਲ, SC ਦੀ ਹੈਗੀ 18 ਤੋਂ ਲੈ ਕੇ 35 ਸਾਲ, ਫਿਜ਼ੀਕਲ ਹੈਂਡੀਕੈਪਟ ਦੀ ਹੈਗੀ 18 ਤੋਂ ਲੈ ਕੇ 45 ਸਾਲ। ਪੋਸਟਾਂ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ, ਹੋ ਗਈ 4 ਜੁਲਾਈ 2025 ਜੀ। ਤੀਸਰੇ ਨੰਬਰ 'ਤੇ ਜਿਹੜੀ ਪੋਸਟ ਹੈਗੀ ਜੀ, ਸਰਕਾਰੀ ਪੋਸਟਾਂ ਰੇਲਵੇ ਵਿਭਾਗ ਵਿੱਚ ਜੀ। ਇਹਨੂੰ ਮੁੰਡੇ ਅਤੇ ਕੁੜੀਆਂ ਦੋਨੋਂ ਜਾਣੇ ਪੋਸਟ ਨੂੰ ਅਪਲਾਈ ਕਰ ਸਕਦੇ ਜੀ। ਇੰਡੀਅਨ ਰੇਲਵੇ ਵਿਭਾਗ ਕਲਰਕ ਅਸਿਸਟੈਂਟ ਦੀ ਅਫਸਰ ਦੀ ਭਰਤੀ ਜੀ। BA, BCA, BSc, BCom, BTech ਜਾਂ ਫਾਈਨਲ ਸਾਲ ਵਾਲੇ ਪੋਸਟਾਂ ਭਰ ਸਕਦੇ ਜੀ। ਕੁੱਲ ਪੋਸਟਾਂ ਦੋਸਤੋ ਸੇਮ ਹੀ ਹੈ ਜੀ, 14,582 ਪੋਸਟਾਂ SSC CGL 2025 ਵਿੱਚ ਜੀ। ਫੀਸ ਦਾ ਕ੍ਰਾਈਟੇਰੀਆ ਵੀ ਦੋਸਤੋ ਸੇਮ ਹੀ ਹੈ ਪਹਿਲਾਂ ਵਾਲੀਆਂ ਪੋਸਟਾਂ ਵਾਂਗ ਅਤੇ ਏਜ ਦਾ ਕ੍ਰਾਈਟੇਰੀਆ ਵੀ ਸੇਮ ਹੀ ਹੈ ਜੀ। ਪੋਸਟਾਂ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ 4 ਜੁਲਾਈ 2025 ਹੈ ਜੀ। ਇੱਕ ਪੋਸਟਾਂ ਦਾ ਹੋਰ ਨੋਟੀਫਿਕੇਸ਼ਨ ਲੈ ਕੇ ਆਏ ਦੋਸਤੋ। ਸਰਕਾਰੀ ਪੋਸਟਾਂ IB ਵਿਭਾਗ, ਯਾਨੀ ਕਿ ਇੰਟੈਲੀਜੈਂਸ ਬਿਊਰੋ ਦੇ ਵਿੱਚ ਆਈਆਂ ਹੋਈਆਂ ਨੇ। ਇਹ ਪੋਸਟ ਨੂੰ ਮੁੰਡੇ ਅਤੇ ਕੁੜੀਆਂ ਦੋਨੋਂ ਜਾਣੇ ਹੀ ਅਪਲਾਈ ਕਰ ਸਕਦੇ ਜੀ। ਯੋਗਤਾ ਵੀ ਪਹਿਲਾਂ ਦੀ ਤਰ੍ਹਾਂ ਸੇਮ ਹੀ ਆ ਜੀ।
BA, BCA, BSc, BCom, BTech ਤੇ ਫਾਈਨਲ ਸਾਲ ਵਿੱਚ ਭਲਾਂ ਦੀ ਗ੍ਰੈਜੂਏਸ਼ਨ ਕਰਦਾ ਹੋਵੇ ਜੀ, ਉਹ ਪੋਸਟਾਂ ਭਰ ਸਕਦਾ ਜੀ। ਕੁੱਲ ਪੋਸਟਾਂ ਹੈਗੀਆਂ ਜੀ 14,582 ਜੀ, SSC CGL 2025 ਜੀ। ਪੋਸਟਾਂ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ 4 ਜੁਲਾਈ 2025 ਜੀ। ਪੋਸਟਾਂ ਭਰਨ ਲਈ ਦੋਸਤੋ, ਤੁਸੀਂ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਜੀ। ਨੰਬਰ ਹੈਗਾ ਜੀ 62807 18416 ਜੀ। ਦੋਸਤੋ, ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਫੋਲੋ ਦੇ ਨਾਲ ਨਾਲ ਪੋਸਟਾਂ ਨੂੰ ਲਾਈਕ ਜ਼ਰੂਰ ਕਰੋ ਜੀ। ਧੰਨਵਾਦ।